ਇਤੇ ਉਹਨੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜ਼ੀ ਚ ਪਾ ਦਿੱਤੇ ਬਟੇ ਗੋਲੀਆਂ ਸਾਨੂੰ 3:00 ਵਜੇ ਮੇਰੇ ਨਾ ਪੀੜ ਹੋਈ ਲੱਟ ਤੇ ਮੈਂ ਬਿਠੀ ਸੀ ਇਹ ਜੱਗਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੂੰ ਤਾਂ ਹੀ ਖੜਾ ਮੈਂ ਮੈਨੀ ਖਾਣੀ ਗੋਲੀ ਤੇ ਮੈਂ ਲੱਟ ਪੀੜ ਕਰਦੀ ਮੈਂ ਆਪੇ ਮੇਰ ਰਮਾਨ ਮੈਂ ਕੋ ਜੋ ਮੈਂ ਤਾਂ ਕਿਨ ਨੂੰ ਗੋਲ ਨਾ ਖਵਾ ਦਿੱਤੇ ਕਣ ਆ ਕਿਤੇ ਮੈ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗੂ ਪੀਂਨੇ ਤੇ ਨਹੀਂ ਦਿੱਤ ਪਤਾ ਨਹੀਂ ਲੱਗਵਿੰਦਾ ਨਹੀਂ ਆ ਗਈ ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਬਈ ਕਿਹੜੇ ਟਾਈਮ ਤੇ ਨੀਂਦ ਆ ਗਈ ਹਾਂਜੀ ਫਿਰ ਅਸੀਂ ਲੈ ਜੀਂਦੇ ਦੇਸੀ ਕਾਲੀ ਹੁੰਦੀ ਹੈ ਨਾ ਜੇ ਮੈਂ ਕਦੀ ਗੋਲੀ ਵੀ ਨਹੀਂ ਸਿੱਖਾਦ ਕੇ ਆਂਗੀ ਪਰ ਲੱਗਦੀ ਕੁਝ ਦੁੱਧ ਦੇ ਵਿੱਚ ਉਹਨੇ ਕੁਝ ਪਾਈਆਂ ਕੋਈ ਸਬਜੀ ਦੇ ਵਿੱਚ ਪਾਈਆਂ ਹੂੰ ਹੂੰ ਇਹ ਕੱਪੜੇ ਕਹਿੰਦੇ ਹੁੰਦੇ ਨੇ ਕਿ ਆਪਦੇ ਹਾਂ ਹੁੰਦੇ ਹੀ ਇਹ ਸਾਰੇ ਹੁੰਦੇ ਕੱਪੜੇ ਨੇ ਉੱਥੋਂ ਲੈ ਕੇ ਆਈ ਨਹੀਂ ਨਹੀਂ ਜੀ ਨਹੀਂ ਸਾਡੇ ਅੱਛਾ ਤੁਸੀਂ ਬਣਾ ਕੇ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਜੀਤਕੌਰ ਕਿੱਥੋਂ ਦਾ ਰਹਿੰਦਾ ਵੜੇ ਰੁਕਣੇ ਪੇਮ ਵੀ ਤੂੰ ਹਾਂ ਕੀ ਗੱਲਬਾਤ ਹੈ ਗੱਲਬਾਤ ਇਹੋ ਹੀ ਹੋਈ ਹੈ ਜਿਸ ਵਿਆਹ ਕੇ ਲੈਂਦਾ ਮੁੰਡੇ ਨੂੰ ਉੱਥੋਂ ਉੱਤੇ ਸੁਰਸੋਂ ਫੇਰੀ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਤੋ ਦਿ ਰਹੇ ਨਬੀ ਸੋ ਹਾਂ ਡਗਰੂ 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 ਦੀ ਹਾਂਜੀ ਅੱਛਾ ਜੇ ਤੋ ਕਿ ਲਾਵਾ ਫਿਰ ਰਿਸੋਰਸਿੰਗ ਲਾਵਾ ਸਰਸਨ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਜੇ ਤੋ ਲੈ ਕੇ ਹੋਇਆ ਕੁਛ ਨੋ ਨਨੇ ਆ ਕੇ ਆਇਆ ਸੀ ਫੇਰੇ ਇਨਾਂ ਨੇ ਤੁਸੀਂ ਤਿੰਨ ਮਾਲਾ ਪਾ ਲਓ ਜਾਂ ਉੰਜ ਫੇਰੇ ਨਹੀਂ ਕਰਨੇ ਨਾ ਉਹਨਾਂ ਅਧਾਰ ਕੱਟ ਦਿੱਤਾ ਨਾ ਕੁਛ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਤੁਹਾਨੂੰ ਹਿੱਦ ਚਾ ਨਹੀਂ ਦਿੰਦੇ ਦਾਰ ਕਰ ਤੁਸੀਂ ਫੇਰੇ ਲਈ ਗਾ ਫੇਰੇ ਲਈ ਨਹੀਂ ਕਰਕੇ ਨਾ ਪੀਤਾ ਨਹੀਂ ਦੀ ਬੰਦੇ ਪੀਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ ਤੇ ਉਹਦੇ ਇੰਨੇ ਨਹੀਂ ਲੈਣ ਮੈਂ ਇੰਨੇ ਲੈਣੇ ਆ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85000 ਰੁਪਿਆ ਲੱਖ ਮੰਗਦਾ ਸੀ ਅੱਛਾ ਫਿਰ ਅਸੀਂ ਫਿਰ ਘਰੇ ਲੈਣ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੋਲਾ ਪਾਇਆ ਹਾਂਜੀ ਬਰਾਤ ਦੇ ਵਿੱਚ ਹੀ ਪਾ ਲਿਆ ਕੁੜੀ ਤੋਰਨੀ ਕੁੜੀ ਨਹੀਂ ਅਸੀਂ ਤੋਰਨੀ ਫਿਰ ਤੁਸੀਂ ਪੂਰੇ ਨੇ ਪੈਸੇ ਦੇਣੇ ਸਾਨੂੰ ਅਸੀਂ ਤਾਂ ਐ ਥੋੜੇ ਆਖੇ ਸੀ ਤੁਹਾਨੂੰ 1 ਲੱਖ ਰੁਪਏ ਕਿ ਮੰਗਦਾ ਪਿਆ ਹਾਂ ਹਾਂ ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ 85000 85000 ਜੇ ਫਿਰ ਕੁੜੀ ਘਰੇ ਲੈ ਕੇ ਕੁੜੀ ਇਸ ਘਰੇ ਲੈ ਕੇ ਸਗਣ ਵੀ ਆ ਕੇ ਤੇ ਕੀ ਕਰਤਾ ਇੱਥੇ ਉਹਨੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜੀ ਚ ਪਾ ਦਿੱਤੇ ਬਦ ਗੋਲਗਾ ਸਾਨੂੰ ਤੇ ਨੱਕ ਵਜੇ ਮੇਰੇ ਨਾ ਪੀੜ ਹੋਈ ਲੱਟ ਤੇ ਮੈਂ ਬਿਠੀ ਇਹ ਜੱਬਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੇ ਤਾਂ ਹੀ ਖਾਦਾ ਮੈਂ ਮੈਨੀ ਖਾਣੀ ਗੋਲੀ ਤੇ ਮੈਂ ਲੱਟਪੀਰ ਕਰਦੀ ਮੈਂ ਆਪੇ ਮੇਰ ਰਮਾਨ ਮੈਂ ਕੋ ਜੋ ਮੈਂ ਤੱਕਣਾ ਨਾ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗ ਪੀਂਗਣ ਤੇ ਨਹੀਂ ਦਿੱਤ ਪਤਾ ਨਹੀਂ ਲੱਗ ਬਈ ਨੀਂਦ ਆ ਗਈ ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਆ ਗਈ ਹਾਂਜੀ ਫਿਰ ਅਸੀਂ ਲੈ ਗਈ ਅੰਦਰ ਸਿਆਉਣਾ ਲੈ ਗਈ ਪੈਸੇ ਕਾ ਕੱਢ ਕੇ ਲੈ ਗਈ ਸਿਆਉਣਾ ਤੁਹਾਡਾ ਆਪਣਾ ਸੀ ਜੀ ਹਾਂ ਬੱਚੇ ਦਾ ਸੀ ਇੱਕ ਲੜੀ ਇਹਨਾਂ ਚਾਵ ਜੀ ਜਸਾ ਲੱਗ ਬੱਚੇ ਦਾ ਸੀ अच्छा रोही लेगी ओ भी सारा लेगी हां वैसे कितने काटे वैसे 30000 ਰੁਪਏ ਗਿਆ 1 किसी ਮੜੂਏ ਚ 7000 ਰੁਪਏ ਉਹ ਲੈ ਗਈ ਤੇ ਪਰਾਰੋਂ ਪਰਾਰੋਂ ਬਸ ਹੋ ਕੀ ਮੰਗੇ ਤੁਹਾਡੀ ਹੁਣ ਸਾਡੀ ਇਹ ਆ ਨੰ ਗਵਰਨਮੈਂਟ ਹੈ ਆਰਬੀਨ ਦੇ ਆਰਬੀਨ ਬਹੁਤ ਸਖਤ ਹੋਏ ਉਹਨਾਂ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ ਅਸੀਂ ਕੁੜੀ ਨਹੀਂ ਰੱਖਣੀ ਉਹ ਤੈਨੂੰ ਦੱਸਾਂ ਜੇ ਅਖਣ ਕੁੜੀ ਲੈ ਲੋ ਜਾਂ ਕਿਸ ਤਰ੍ਹਾਂ ਕੁੜੀ ਨਹੀਂ ਰੱਖੋ ਤਾਂ ਨਹੀਂ ਕੀਤਾ ਧੋਖਾ ਬਹੁਤ ਸਾਡੇ ਨਾਲ ਕੀਤਾ ਉਹਨਾਂ ਨੇ ਹੂੰ ਨਾ ਮੈਂ ਸੁਖਦੇਵ ਸਿੰਘ ਜੀ ਪਿੰਡ ਰੁਕਨੇ ਵਾਲੇ ਦਾ ਹਾਂ ਜੀ ਸੁਖਦੇਵ ਸਿੰਘ ਕਿੱਥੇ ਪਹਿਲਾਂ ਰਹਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕਿ ਇਹਨਾਂ ਨੇ ਕੁੜੀ ਦਿਖਾਈ ਜੀ ਵੇਖਾ ਵਿਖਾਈ ਹੋ ਗਿਆ ਸੀ ਹਾਂਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਹੋਇਆ ਸੀ ਇੱਥੇ ਪਹਿਲਾਂ ਜੀ ਹਾਂ ਪਹਿਲਾਂ ਵਿਆਹ ਮੇਰਾ ਉੱਥੇ ਝੋੜ ਖੜੇ ਹੀ ਹੋਇਆ ਸੀ ਜੀ ਹਾਂਜੀ ਉਹਦਾ ਤਲਾਕ ਹੋ ਗਿਆ ਸੀਗੇ ਇਹ ਦੂਜਾ ਵਿਆਹ ਸੀਗੇ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਕਿਹਾ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦਿੱੱਥਾ ਨਹੀਂ ਗਈ ਕੁਝ ਵੀ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀ ਗਈ ਸ਼ਾਮ ਦਾ ਸੀ ਗਈ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁੱਤੇ ਕਰਾਉਨੇ ਆ ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਆਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਨੇ ਆ ਵੀ ਆਜੋ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਆ ਸਾਨੂੰ ਕੁੜੀ ਵਿਖਾ ਦਿੱਤੀ ਜੀ ਇਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸੋਹਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਈ ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੁਝ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀਗੇ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਤੇ ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੋ ਜੀਰੇ ਗਏ ਜੀ ਉੱਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਾਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜਿਹੜੇ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੁਰ ਸਿੰਘ ਵਾਲੇ ਸਾਡੇ ਫੇਰੇ ਹੋਗੇ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫੇਰੇ ਸਾਡੇ ਹੋ ਗਏ ਸੀ ਕਿ ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਦਿੱਤੇ ਉਦੋਂ ਜੀ 15000 ਰੁਪਇਆ ਲੋ ਦਿੱਤਾ ਸੀਗਾ ਜੀ ਤੇ ਮਤਲਬ ਕਿ 70000 ਰੁਪਇਆ 85000 ਰੁਪਇਆ ਟੋਟਲ 85000 ਰੁਪਇਆ ਦਿੱਤਾ ਹੀ ਇਹਨੂੰ ਲਖ ਰੁਪਏ ਦੀ ਮੰਗ ਸੀ ਹਾਂ ਜੀ ਲੱਖ ਰੁਪਏ ਦੀ ਮੰਗ ਸੀ ਜੀ ਹਾਂ ਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲਾਇਆ ਜੀ ਘਰੇ ਜੋ ਛਕਣ ਵਿਹਾਰ ਹੋਇਆ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫਿਰ ਉਦੋਂ ਮੁੜ ਕੇ ਮੇਰੇ ਸੰਡੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਕਹਿੰਦੇ ਗੁਰਪ੍ਰੀਤ ਸਿੰਘ ਦੀਪੂ ਨਾਮ ਆਈ ਹੁੰਦਾ ਤਲਵੰਡੀ ਦਾ ਰਹਿਣ ਵਾਲਾ ਜੀ ਤੇ ਫਿਰ ਉਦੋਂ ਮੁੜ ਕੇ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਏ ਇੱਕ ਛੀਕੇ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਜੀ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜ ਦੇ ਨਹੀਂ ਗਈ ਇੱਥੇ ਕੀ ਕਰਦੇ ਸੀ ਕਿ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆ ਦਿਓ ਮੈਨੂੰ ਦਵਾਈ ਲਿਆ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ 2-2 3-3 ਘੰਟੇ ਬਾਥਰੂਮ ਚ ਨਹੀਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕੁਝ ਲਿਖਿਆ ਵੀ ਨਸ਼ਾ ਹਾਂਜੀ ਨਸ਼ੇ ਚ ਨਿਕਲੇ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਛੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ ਤੁਹਾਨੂੰ ਵੀ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ ਰਾਤ ਦੇ ਸਮੇਂ ਹੀ ਇਹ ਰਾਤ ਦਾ ਕੁਛ 2:30-3 ਦਾ ਟਾਈਮ ਸੀ ਗਈ ਉਦੋਂ ਮਾਤਾ ਜੀ ਜਾਗਦੇ ਸੀ ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹੀ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਹੀ ਸਮਾਂ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ ਗੋਲਡ ਸੀਗਾ ਹੀ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲੈਟ ਸੀਗਾ ਇੱਕ ਚੈਨ ਸੀਗਾ ਇੱਕ ਵਿੱਚ ਲੋਕਟ ਪਾਇਆ ਹੋਇਆ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਉਹਨੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਨਾਂ ਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਦੇ ਸਖਤ